ਅਮਰਤਪਾਲ ਦਾ ਕੰਮ ਠੀਕ ਹੈ ਨਾ ਜੀ ਉਹ ਤੁਸੀਂ ਦੇਖੋ ਕਿੱਡਾ ਕੰਮ ਗਲਤ ਕਰਦਾ ਸੀ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਥਾਣੇ ਦੇ ਵਿੱਚ ਲੈ ਗਿਆ ਠੀਕ ਹੈ ਨਾ ਉਹ ਵੀ ਗਲਤ ਬਚਨੋਈ ਹੈ ਉਹਨੂੰ ਜਵਾਈ ਬਣਾ ਕੇ ਉਹ ਇਹਨਾਂ ਦੇ ਪਿਓ ਦਾ ਜ ਰੱਖਿਆ ਵਿਆ ਅਮਰਤ ਸ਼ਾਹ ਦਾ ਬੰਦਾ ਉਹ ਕਿਹੜੇ ਬੰਦੇ ਨੂੰ ਪਤਾ ਦਸਤਖਤ ਦੇ ਵਿੱਚ ਚਾਰ ਪੁਲਿਸ ਵਾਲੇ ਮਰੇ ਥਾਣਾ ਅੱਗ ਲਾ ਕੇ ਸਾੜਤਾ ਇੱਥੇ ਮਹਾਰਾਜ ਦਾ ਸਰੂਪ ਜਾ ਕੇ ਉਹਨੇ ਸਰਫਰਦਾਸ ਕੀਤੀ ਆ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦਾ ਚੋਣ ਪ੍ਰਚਾਰ ਤੇ ਜ਼ੋਰ ਲੱਗਿਆ ਹੈ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੋਣ ਪ੍ਰਚਾਰ ਕਰ ਰਹੀਆਂ ਨੇ ਉਥੇ ਦੋਸਤੋ ਜੋ ਪੰਜਾਬ ਦਾ ਪੱਤਰਕਾਰ ਭਾਈ ਜਰਾਂ ਉਹ ਵੀ ਪੰਜਾਬ ਦੇ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇਸ ਵਾਰ ਲੋਕ ਕਿਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣਗੇ ਕਿਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਬੋਲ ਰਹੇ ਨੇ ਉਥੇ ਦੋਸਤੋ ਜਦੋਂ ਪੰਜਾਬ ਦੇ ਇੱਕ ਪਿੰਡ ਦੀ ਸਾਥ ਦੇ ਵਿੱਚ ਪત્રਕਾਰ ਭਰਾ ਪਹੁੰਚਿਆ ਤਾਂ ਬਾਪੂ ਨੇ ਦੋਸਤੋ ਪੰਜਾਬ ਦੇ ਸਾਰੇ ਹੀ ਲੀਡਰਾਂ ਉਪਰ ਵੱਡੇ ਸਵਾਲ ਚੁੱਕੇ ਨੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਇੱਕ ਮੁੱਦਿਆਂ ਤੇ ਬਾਪੂ ਘੇਰਦੇ ਆਮ ਆਦਮੀ ਪਾਰਟੀ ਨੂੰ ਲੋਕ ਉਹ ਕਹਿੰਦੇ ਅਮਰਤਪਾਲ ਤੇ ਐਨਐਸਏ ਲਾਤੀ ਹੋਰ ਵੀ ਬਹੁਤ ਸਾਰੇ ਮੁੱਦੇ ਆ ਜਿਹੜਾ ਵਿਰੋਧ ਹੁੰਦਾ ਤੁਹਾਨੂੰ ਲੱਗਦਾ ਵੀ ਉਹ ਚੀਜ਼ ਗਲਤ ਵੈਸੇ ਕੰਮ ਹੀ ਚਾਹੀਦੇ ਆ ਜੀ ਗੱਲ ਮੁੱਕ ਗਈ ਬਸ ਜ਼ਿੰਮੇਵਾਰਾਂ ਨੂੰ ਕੰਮ ਚਾਹੀਦੇ ਆ ਦੇਖੋ ਜੀ ਜਿਹੜਾ ਅਮਰਤਪਾਲ ਦਾ ਕੰਮ ਠੀਕ ਹੈ ਨਾ ਜੀ ਉਹ ਤੁਸੀਂ ਦੇਖੋ ਕਿੱਡਾ ਕੰਮ ਗਲਤ ਕਰਦਾ ਸੀ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਥਾਣੇ ਦੇ ਵਿੱਚ ਲੈ ਗਿਆ ਠੀਕ ਹੈ ਨਾ ਉਹ ਵੀ ਗਲਤ ਹੈ ਨਾ ਤੇ ਅਮੋਦੀ ਜੇ ਮੰਡੀਆਂ ਮੰਡੀਕਰ ਪ੍ਰਾਈਵੇਟ ਕਰੀ ਜਾਂਦਾ ਸੀ ਏਜੰਸੀਆਂ ਨੂੰ ਦੇਈ ਜਾਂਦਾ ਤੇ ਗਰੀਬਾਂ ਗਰੀਬਾਂ ਨੂੰ ਗਲ ਖੋ ਕੇ ਤੇ ਮੋਦੀ ਚੰਗਾ ਕੰਮ ਕਰਦਾ ਸੀਗਾ ਪੰਥਕ ਮੁੱਦਿਆਂ ਦਾ ਤੁਸੀਂ ਸਵਾਲ ਕੀਤਾ ਪਹਿਲੀ ਗੱਲ ਉਹ ਮੁੰਡੇ ਨੂੰ ਹਾਂਜੀ ਅੱਛਾ ਜਿਹੜੇ ਪੰਥਕ ਮੁੱਦਿਆਂ ਦੇ ਵਿੱਚ ਹੈ ਜਿਹੜਾ ਅਮਰਤਪਾਲ ਕੰਮ ਕਰ ਰਿਹਾ ਹੁਣ ਕਈ ਕੋ ਕਹਿੰਦੇ ਗੁਰੂ ਸਾਹਿਬ ਗੁਰੂ ਸਾਹਿਬ ਜਦੋਂ ਗੁਰੂ ਗੋਬਿੰਦ ਸਿੰਘ ਜੀ ਨਾਨਤਪੁਰ ਸਾਹਿਬ ਛੱਡ ਕੇ ਤੂੰ ਇੱਕ ਮਿੰਟ ਹੌਂਸਲੇ ਨਾਲ ਗੱਲ ਸੁਣੀ ਅਨੰਤਪੁਰ ਸਾਹਿਬ ਛੱਡ ਕੇ ਤੂੰ ਹੈ ਨਾ ਉਹਨੇ ਖਾਲਸੇ ਨੂੰ ਨਾਲ ਲੈ ਕੇ ਤੇ ਗੁਰੂ ਸਾਹਿਬ ਨੂੰ ਨਾਲ ਲੈ ਕੇ ਤੇ ਆਸਾ ਦੀ ਵਾਰ ਕੀਤੀ ਸਤਸਾ ਨਦੀ ਤ੍ਰਿਆੰਕੀ ਤੇ ਤੁਸੀਂ ਉਸ ਨੂੰ ਕਿਉਂ ਕਹੇ ਸਾਡੇ ਪੰਜਾਬ ਦੇ ਵਿੱਚ ਕੋਈ ਬੰਦਾ ਮਤਲਬ ਸਹੀ ਕੰਮ ਕਰ ਜੇ ਮੰਨ ਲਓ ਵੀ ਇੱਕ ਬੰਦਾ ਸਹੀ ਗੱਲ ਮਾਰ ਜਾ ਉਹਦੇ ਤੁਸੀਂ ਕੋਈ ਇੱਕ ਗਲਤੀ ਹੋਣੀ ਕੋਈ ਨਿਸ਼ਾਨ ਨਹੀਂ ਹੋਣਾ ਉਹਦੀ ਗੱਲ ਤੀ ਨੂੰ ਦੇਖੋ ਵੀ ਇਹਨੇ ਉਹਦੀ ਗਲਤੀ ਨੂੰ ਸੁਧਾਰਨੀ ਕੋਈ ਨਹੀਂ ਇਹਨੂੰ ਸੁਧਾਰ ਵੀ ਗਲਤੀ ਤੇਰੀ ਗਲਤੀ ਹੈ ਉਹਨੂੰ ਚੱਕ ਕੇ ਐਨਸ ਰਾ ਕੇ ਡਿਬੜੂ ਤੇ ਆਪਦਾ ਸ਼ਰਾਬ ਦਾ ਆਹ ਸ਼ਰਾਬ ਤਾਂ ਭਾਵੇਂ ਹੋਇਆ ਜਾਂ ਨਹੀਂ ਯਾਰ ਉਹਦੇ ਕੋਈ ਕੇਸ ਨਹੀਂ ਨਾਲ ਜਮਤ ਪਾਲ ਤੇ ਹੋਇਆ ਉਹਨੂੰ ਜੇਲ੍ਹ ਭੇਜਿਆ ਉਹਦਾ ਮਾਪ ਮਤਲਬ ਮੰਗ ਰੱਖ ਰਿਹਾ ਸੀ ਪੀਲਾ ਵੀ ਅਸੀਂ ਭੋਖੜਤਾ ਰੱਖੀ ਆ ਤੇ ਤੁਸੀਂ ਉਹਨੂੰ ਪੰਜਾਬ ਸ਼ਿਫਟ ਕਰ ਦਿਓ ਉਹ ਕਹਿੰਦਾ ਜੀ ਭਗਵੰਤ ਮਾਨ ਡਰਿਆ ਆ ਉਹ ਕਹਿੰਦਾ ਜੀ ਇਹ ਮੈਨੂੰ ਜਾ ਪੰਜਾਬ ਤੇ ਉਹਨੂੰ ਜੇਲ੍ਹ ਚ ਲਿਆਂਦਾ ਤੇ ਇੱਥੇ ਗੁਰਦੁਆਰੇ ਲੋਕੀ ਮੱਥਾ ਟੇਕਣ ਲੱਗ ਪੈਣਗੇ ਜੇਲ੍ਹ ਨੂੰ ਆਣ ਕੇ ਉਹਦੇ ਭਗਵੰਤ ਮਾਨ ਦੇ ਬਿਆਨ ਹੈ ਇੱਥੇ ਦੂਜੀ ਗੱਲ ਆ ਗਈ ਬਿਜਲੀ ਦੇ ਮੁੱਦੇ ਦੀ ਉਹਨੇ ਆਪ ਕਿਹਾ ਸੀ ਵੀ ਬਿਜਲੀ ਸਸਤੀ ਕਰੋ ਤੁਸੀਂ ਬਜ ਬਿਜਲੀ ਦਾ ਸਵਾਲ ਕੀਤਾ ਸੀ ਉਦੋਂ ਆਪ ਦੇ ਬਿਆਨ ਜਦੋਂ ਨਹੀਂ ਦਿੱਤਿਆ ਸੀ ਆਟਾ ਦਾਲ ਦੀ ਵੀ ਸਕੀਮ ਸੀ ਵੀ ਅਸੀਂ ਆਟਾ ਦੇ ਪੰਜਾਬ ਮੰਗਣ ਵਾਲਾ ਨਹੀਂ ਆ ਮੰਗਤਾ ਨਹੀਂ ਐ ਉਹਨਾਂ ਨੂੰ ਸੂਲਤਾਂ ਦਿਓ ਉਹਨਾਂ ਨੂੰ ਕਰਜੋਗਰ ਦਿਓ ਬਾਹਰੋਂ ਲਿਆ ਲਿਆ ਇਹ ਬੰਦੇ ਫਿੱਟ ਕਰੀ ਜਾਂਦੇ ਨੇ ਅੱਜ ਡੀਜੀਪੀ ਰੱਖਿਆ ਜਦੋਂ ਇਹਨਾਂ ਜੀ ਯਾਦਵ ਰੱਖਿਆ ਗੌਰਵ ਯਾਦਵ ਉਹਨੇ ਆਉਂਦੇ ਹੀ ਇਹ ਬਿਆਨ ਦਿੱਤਾ ਵੀ ਅਸੀਂ ਗੋਲੀ ਦਾ ਜਵਾਬ ਗੋਲੀ ਨਾਲ ਦੇਵਾਂਗੇ ਠੀਕ ਹੈ ਕਿ ਨਹੀਂ ਆ ਜਿੰਨੇ ਮੁੰਡੇ ਕੋਈ ਮੁਖਤਰਾ ਚ ਸ਼ਾਮਲ ਹੋਣਾ ਚਾਹੁੰਦਾ ਸੀ ਤੇ ਉਹਨੂੰ ਮਤਲਬ ਉਹਨਾਂ ਵਰਗਾ ਗੋਲੀ ਮਾਰਨ ਮਕਾਲੀ ਮਾਰ ਕੇ ਮਾਰਦੇ ਠਹਿਰ ਜੀ ਮੇਰੀ ਗੱਲ ਸੁਣ ਲਈ ਹੁਣ ਜਿਹੜਾ ਬਸ਼ਨੋਈ ਹੈ ਉਹਨੂੰ ਜਵਾਈ ਬਣਾ ਕੇ ਉਹ ਇਹਨਾਂ ਦੇ ਪਿਓ ਦਾ ਰੱਖਿਆ ਵਿਆ ਅਮਰਤ ਸ਼ਾਹ ਦਾ ਬੰਦਾ ਹੋ ਕਿਹੜੇ ਬੰਦੇ ਨੂੰ ਪਤਾ ਦੱਸੋ ਮੈਨੂੰ ਉਹਨ ਸਵਾਰ ਹੀ ਨਹੀਂ ਪਤਾ ਹੁੰਦਾ ਵੀ ਲੈ ਵੀ ਉਹ ਉਹਨੂੰ ਕੋਈ ਉਹਦੀ ਉਂਗਲ ਨਹੀਂ ਵੇਖ ਜਾਵੇ ਰਾਜਨਾਥ ਤੇ ਅਮਰਤ ਸ਼ਾਹ ਦੀ ਸਪੋਰਟ ਆ ਬੰਦੇ ਨੂੰ ਉਹਨੂੰ ਇਹ ਤਰੀਕੇ ਮਾਰੇ ਬਾਹਰ ਕੱਢ ਕੇ ਬਰੋਤ ਬੋਲ ਕੇ ਤਾਂ ਕੋਣ ਕੀ ਵੀ ਚੰਨਾ ਤੇ ਹੁੰਦੇ ਕਿ ਨਹੀਂ ਉਹਦੇ ਇੰਟਰਵਿਊ ਇਹਨਾਂ ਦੇ ਕਿਉਂ ਨਹੀਂ ਹੁੰਦੇ ਅਛਾ ਜਿਹੜਾ ਥਾਣਾ ਹਰਿਆਣੇ ਦੇ ਵਿੱਚ ਨਾ ਭੁੱਲ ਗਿਆ ਉਹ ਥਾਣੇ ਦੇ ਵਿੱਚ ਚਾਰ ਪੁਲਿਸ ਵਾਲੇ ਮਰੇ ਥਾਣਾ ਅੱਗ ਲਾ ਕੇ ਸਾੜਤਾ ਇੱਥੇ ਮਹਾਰਾਜ ਦਾ ਤਰੂਕ ਦਾ ਕੇ ਉਹਨੇ ਸਿਰਫ ਅਰਦਾਸ ਕੀਤੀ ਆ ਉਹਨਾਂ ਇਹ ਤਾਂ ਨਹੀਂ ਕਿਹਾ ਵੀ ਮੈਂ ਬਦਲੂ ਵੀ ਇੱਥੇ ਉਹ ਕਰੂੰ ਜਾ ਕਰੂ ਉੱਥੇ ਪੁਲਿਸ ਵਾਲੇ ਮਰ ਗਏ ਸਾਰਾ ਕੋਈ ਮਰ ਗਿਆ ਉਹਨਾਂ ਤੇ ਅਜੇ ਤੱਕ ਨਹੀਂ ਕੋਈ ਕੇਸ ਆਇਆ ਮਣੀਪੁਰ ਦੇ ਵਿੱਚ ਨੰਗੇ ਕਰ ਕਰ ਬੀਬੀਆਂ ਤੇ ਨੰਗੇ ਕਰਕੇ ਨਾਹ ਨੂੰ ਮੂੰਹਾਂ ਦੇ ਉੱਤੇ ਮੂਤਿਆ ਉੱਥੇ ਨਹੀਂ ਕੋਈ ਕਾਰਵਾਈ ਹੋਈ ਉੱਥੇ ਸਾਡੇ ਲੀਡਰ ਵੀ ਚੁੱਪ ਕਰ ਜਾਂਦੇ ਆ ਇਹ ਸਾਡੇ ਲੀਡਰ ਆਪ ਜਾਣੇ ਜੁੱਤੀਆਂ ਮਾਰਦੇ ਆ ਕਿਹੜੀਆਂ ਚੀਜ਼ਾਂ ਫਿਰ ਪ੍ਰਭਾਵਿਤ ਕਰਦੀਆਂ ਵੋਟਰਾਂ ਨੂੰ ਵੀ 222 ਚਾਮ ਆਦਮੀ ਜਿੱਤੀ ਉਦੋਂ ਪਹਿਲਾਂ ਭਗਵੰਤ ਮਾਨ ਲਗਾਤਾਰ ਸੰਗਰੂਰ ਤੋਂ ਜਿੱਤ ਹੁਣ ਪਤਾ ਕਿਹੜੀ ਚੀਜ਼ ਪ੍ਰਭਾਵਿਤ ਕਰਦੀ ਆ ਵੀ ਫਰੀ ਦਾਲ ਮਿਲ ਗਈ ਫਰੀ ਆਟਾ ਮਿਲ ਗਿਆ ਵੀ ਇੱਕ ਨੂੰ ਫੜ ਕੇ ਖੁਰ ਕੇ ਅੰਦਰ ਕਰ ਮੇਰੇ ਵਿਰੋਧੀ ਨੂੰ ਫੜ ਕੇ ਕੁੱਟ ਕੇ ਅੰਦਰ ਕਰਤਾ ਬੱਲੇ ਬੱਲੇ ਵੀ ਇਹਨੇ ਅੰਦਰ ਕਰਤਾ ਲੋਕਾਂ ਨੇ ਇਹ ਨਹੀਂ ਸੋਚਣਾ ਲੋਕ ਸਿਰਫ ਇਹ ਸੋਚਣ ਵੀ ਸਾਡੇ ਨਾਲ ਹੋ ਕੀ ਰਿਹਾ ਜਿੰਨੇ ਚ ਲੋਕ ਇਹ ਨਹੀਂ ਸੋਚਦੇ ਸਾਡੇ ਨਾਲ ਤੁਸੀਂ 2022 ਚ ਵੋਟ ਪਾਈ ਸੀ ਪਾਈ ਸੀ ਕਿਹੜੀ ਪਾਰਟੀ ਨੂੰ ਪਾਈ ਸੀ ਮੈਂ ਪਾਈ ਆ ਵੋਟ ਮੈਂ ਪਾਰਟੀ ਨਹੀਂ ਕਹਿੰਦਾ ਮੈਂ ਨਹੀਂ ਦੱਸਣਾ ਕਿਸੇ ਪਾਰਟੀ ਨੂੰ ਇਹ ਮੈਂ ਸਾਫ਼ ਕਹਿੰਦਾ ਜਿਹੜੀ ਪਾਰਟੀ ਨੂੰ ਤੁਸੀਂ ਵੋਟ ਪਾਈ ਸੀ ਜਿਹੜੀ ਪਾਰਟੀ ਜਿਹੜੀ ਪਾਰਟੀ ਨੂੰ ਵੋਟ ਪਾਈ ਆ ਉਹ ਪਾਰਟੀ ਕੁਝ ਵੀ ਹੋਇਆ ਪਰ ਉਹ ਪਾਰਟੀ ਸਟੈਂਡ ਤੇ ਖੜੀ ਆ ਹੂੰ ਸੇਮਰਜੀਤ ਮਾਨ ਹਾਂ ਉਹ ਇਹ ਚੱਕ ਝਾਰੂ ਚੱਕ ਕਦੇ ਝਾਰੂ ਬੋੰਡ ਚ ਲੈ ਲੈ ਕਦੇ ਟੱਕੜੀ ਟੱਕੜੀ ਬਾਬੇ ਨਾਨਕ ਦੀ ਕਹਿਤੀ ਕਦੇ ਕੁਛ ਕਹਦਾ ਉਹ ਇਹ ਚੀਜ਼ਾਂ ਨਹੀਂ ਹੈ ਉਹ ਚੀਜ਼ਾਂ ਇਹ ਨਹੀਂ ਹੈ ਮੈਂਬਰ ਪਾਰਲੀਮੈਂਟ ਲੋਕ ਕੀ ਨਹੀਂ ਚਾਹੁੰਦੇ ਲੋਕ ਕਹਿੰਦੇ ਸਾਡੀ ਆਪ ਦੀ ਸੁਰੱਖਿਆ ਸਾਡਾ ਇਤਿਹਾਸ ਸਾਡੇ ਨਾਲ ਜੁੜਨ ਲੋਕ ਸਾਡੇ ਸਾਡੇ ਆਪਣੇ ਆਪ ਨੂੰ ਚਾਣਨ ਲੋਕ ਲੀਡਰ ਸਾਨੂੰ ਪਛਾਣ ਲੀਡਰ ਫਰੀ ਤਾਂ ਬਿਜਲੀਆਬਾਦ ਦੇ ਇਹ ਭਗਵੰਤ ਮਾਨ ਅੱਛਾ ਹੁਣ ਢੋਲੇ ਲੈ ਕੇ ਲੋਕਾਂ ਦੇ ਘਰੇ ਤੁਰਿਆ ਫਿਰਦਾ ਲੋ ਜੀ ਅਸੀਂ ਆਟਾ ਦਸਕੀਨ ਦਿੰਨੇ ਆਵੇਂ ਕਹਿੰਦੇ ਸੇ ਇਹ ਲੋਕ ਮੰਗਤੇ ਨੇ ਨਹੀਂ ਮਿਲਣੀ ਚਾਹੀਦੀ ਆਟਾ ਦਾਲ ਸਕੀਮ ਨਾ ਲੋਕਾਂ ਨੂੰ ਰੋਜ਼ਗਾਰ ਮਿਲਨੇ ਲੋਕਾਂ ਦੇ ਘਰੇ ਜਾਨੀ ਸਸਤੀ ਚੀਜ਼ ਮਿਲਣ ਡਿਪੂ ਚਲਾਉਣ ਜਿਵੇਂ ਪਹਿਲਾਂ ਡਿਪੂ ਟਟਕਾਟਾਂ ਦੇ ਡਿਪੂ ਚੱਲਦੇ ਇਹਦਾ ਵੱਡੀਆਂ-ਵੱਡੀਆਂ ਜਿਹੜੇ ਵੀ ਪੱਛਮੀ ਦੇਸ਼ਾਂ ਨੂੰ ਆਪਾਂ ਵਿਕਸਤ ਦੇਸ਼ ਸਮਝਦੇ ਆ ਉੱਥੇ ਵੀ ਲੋਕਾਂ ਨੂੰ ਸਹੂਲਤ ਮਿਲਦੀ ਆ ਉੱਥੇ ਵੀ ਲੋਕਾਂ ਨੂੰ ਜਿਹੜਾ ਦਿਨ ਕੁੱਝ ਕਰਨ ਵਾਸਤੇ ਬਿਜਲੀ ਵੀ ਦਿੰਦੇ ਆ ਓਨੀਕ ਨਾਲ ਉਹ ਜੇ ਕੋਈ ਕੰਮ ਤੇ ਨਹੀਂ ਜਾਂਦਾ ਤੇ ਉਹਨੂੰ ਓਨਾਂ ਕ ਭੱਤਾ ਵੀ ਮਿਲਦਾ ਇਹ ਤਾਂ ਉਹਨਾਂ ਦੇਸ਼ਾਂ 'ਚ ਵੀ ਚੱਲਦਾ ਜਿਹੇ ਵਿਕਸਤ ਦੇਸ਼ ਨੇ ਤੇਰੇ ਦੇਸ਼ ਅਗੇ ਨਹੀਂ ਹੈ ਉਹ ਇੰਟਲ ਮੰਤਰੀ ਨਾ ਟੈਗਲਾਂ ਦੇ ਤੁਰੇ ਫਿਰਦੇ ਪੈਦਲ ਤੁਰੇ ਵਰਦੇ ਆ ਸਾਡੇ ਇੱਥੇ ਹਜ਼ਾਰਾਂ ਜਾਂ ਸਕੋਟੀਆਂ ਲਾ ਕੇ ਤੁਰਦੇ ਆ ਤੇ ਪੈਸਾ ਜਨਤਾ ਦਾ ਉਹ ਆਦੇ ਵੀ ਸਕਿਉਰਟੀ ਪੈਸਾ ਜਨਤਾ ਦਾ ਮੰਨ ਲਓ ਵੀ ਇੱਕ ਪੁਲਿਸ ਮੁਲਾਜ਼ਮ ਹੈ ਉਹ ਨੂੰ ਇੱਕ ਭਗਵੰਤ ਨਾਮ ਦੇ ਕੋਲੋਂ ਥਾਂ ਦੇ ਤਨਖਾਹ ਦਿੰਦਾ ਮੋਦੀ ਆ ਦੇ ਕੋਲ ਤਨਖਾਹ ਦਿੰਦਾ ਅਸੀਂ ਡੱਬੀ ਦੀ ਸੀਖ ਵੀ ਪਾਲਦੇ ਨਾ ਉਹਦਾ ਵੀ ਅਸੀਂ ਪੈਸਾ ਦਿੰਨੇ ਆ ਐਕਸਟਾ ਦੇਣਾ ਹੀ ਬਹੁਤ ਲੋਕਾਂ ਦੇ ਟੈਕਸ ਨਾਲ ਹੀ ਡਵੈਲਪਮੈਂਟ ਹੋਊਗਾ ਹਰ ਕਾਦੀ ਡਿਮਾਂਡ ਮੈਂ ਇਹਦੀ ਆਪ ਵੀ ਹੈ ਜਾਨਾਂ ਨੇ ਵਿਆਹ ਕਰਾ ਲੈ ਮੋਦੀ ਨੇ ਜਿੰਨੇ ਵੀ ਐਮਐਲਏ ਆਏ ਆ ਆਪ ਪਾਰਟੀ ਦੇ ਸਾਰੇ ਵਿਆਹ ਇਹਨੂੰ ਚਲੋ ਉਹ ਤਾਂ ਉਹ ਨੌਜਵਾਨ ਸੀਗੇ ਚਲੋ ਵਿਆਹ ਤਾਂ ਹੋਣੀ ਆ ਨਾ ਇਹ ਉਹ ਤੇ ਕੁੜੀ ਵਿਚਾਰੀ ਬੈਠੀ ਉਹਨੂੰ ਰੋਡ ਡਿੱਕੀ ਜਾਂਦੀ ਚਲੋ ਉਹਦਾ ਪਰਸਨਲ ਹੀ ਉਹਦੇ ਨਾਲ ਲੋਕਾਂ ਦਾ ਤਾਂ ਕੋਈ ਸਰਕਾਰ ਨਹੀਂ ਹੈ ਵੀ ਉਹਨਾਂ ਦਾ ਪਰਸਨਲ ਮੈਟਰ ਆਪਾਂ ਤਾਂ ਲੋਕਾਂ ਦੀ ਗੱਲ ਇੱਥੇ ਕਰਦੇ ਹਾਂ ਨਹੀਂ ਆਪਾਂ ਲੋਕਾਂ ਦੀ ਗੱਲ ਕਰਦੇ ਆ ਵੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਇਹਨਾਂ ਨੇ ਕਿਹਾ ਸੀ ਸਿੱਖਿਆ ਤੇ ਸਿਹਤ ਸਾਡਾ ਕੇਜਰੀਵਾਲ ਵਿੱਚ ਭੁੱਖਾ ਭੁੱਖੜਤਾ ਕੇਜਰੀਵਾਲ ਵਿੱਚ ਰੱਖਦਾ ਟੋਡਾ ਕੀ ਸੋਚੂਗਾ ਉਹ ਹੈਲੋ ਉਹਨੇ ਪਾਰਟੀ ਦਾ ਸੁਪਰੀਮ ਇਹ ਦੋ ਸਾਲਾਂ ਨੇ ਪਹਿਲਾਂ ਕੀ ਕੀਤਾ ਲੋਕੀ ਤਾਂ ਕਹਿੰਦੇ ਨੇ ਆਹ ਕੰਮ ਕਰਤਾ ਬਿਜਲੀ ਫਰੀ ਕਰਕੇ ਜਾ ਉਹ ਚਲਾ ਗਿਆ ਰੋਪਿੰਡ ਆਟਾ ਦਾ ਜਿਹਨੂੰ ਨਰਗੀ ਚਾ ਆ ਗਿਆ ਆਪੇ ਗੁਜਰਾਤ ਆ ਨਾਗਾ ਲੈਂਡ ਜਿੱਥੇ ਜਿੱਥੇ ਵੋਟਾ ਰਾਜਸਥਾਨ ਤੇ ਸਾਰੇ ਆ ਰਾਜਸਥਾਨ ਪਾਣੀ ਜਾਂਦਾ ਜਾਂਦਾ ਫਰੀ ਜਾਂਦਾ ਸਾਰੀਆਂ ਜੀਤਮਾਨ ਨੇ ਵੀ ਹਰਿਆਣੇ ਚ ਦੋ ਕੈਂਡੀਡੇਟ ਖੜੇ ਕਰਤੇ ਕਰਨੇ ਉਹਨੇ ਉਹੀ ਪੰਜਾਬ ਇੱਕ ਮਿੰਟ ਹੈ ਉਹ ਜਿੱਤਣਗੇ ਵੀ ਇਹ ਤੁਸੀਂ ਧਿਆਨ ਰੱਖ ਲਿਓ ਜੇ ਕਸ਼ਮੀਰ ਚ ਵੀ ਕਿਤੇ ਉਹ ਜਿੱਤਣਗੇ ਵੀ ਇਹ ਧਿਆਰ ਰੱਖ ਲਿਓ ਜੀ ਪਾਰਲੀਮੈਂਟ ਦੇ ਅੱਛਾ ਇੱਕ ਮਿੰਟ ਠਹਿਰ ਜੀ ਇਹਨਾਂ ਨੇ ਸਿੱਖਾਂ ਨੇ ਵੋਟਾਂ ਨਹੀਂ ਉਹਨੂੰ ਪਾਉਣੀਆਂ ਉਹਨੇ ਆਪ ਦੇ ਮੂੰਹ ਕਿਹਾ ਵੋਟਾਂ ਨੂੰ ਜਾਣੀ ਦੂਜੇ ਲੋਕ ਪਾਉਣਗੇ ਮੁਸਲਮਾਨ ਪਾਉਣਗੇ ਸਾਈ ਪਾਉਣਗੇ ਸਾਰੇ ਟੋਟਲ ਨਹੀਂ ਜੇ ਜੇ ਮੰਨ ਲਓ ਸਿਮਰਜੀਤ ਮਾਨ ਵਧੀਆ ਕੰਮ ਕਰਦਾ ਤਾਂ ਫਿਰ ਸਿਮਰਜੀਤ ਮਾਨ ਲਗਾਤਾਰ ਹਾਰਦਾ ਕਿਉਂ ਜਾ ਹਾਂ ਹਾਰਦਾ ਕਿਉਂ ਇਹ ਲੋਕਾਂ ਦੀ ਸੋਚ ਨਹੀਂ ਆ ਰਹਾ ਸਿਮਰਜੀਤ ਮਾਨ ਸਹੀ ਖੜਾ ਲੋਕਾਂ ਦੀ ਸੋਚ ਨਹੀਂ ਆ ਰਹਾ ਲੋਕ ਸਾਡੇ ਸਾਡੇ ਲੋਕ ਸਾਡੇ ਸਿਰ ਇਤਿਹਾਸ ਨਾਲ ਟੁੱਟ ਗਏ ਤੁਸੀਂ 80 ਦੇ ਵਿੱਚੋਂ ਲੈ ਕੇ 90 92 ਚ ਦੇਖ ਲਓ ਜਾਨੀ ਇਹੋ ਲੋਕਾਂ ਦੀ ਆ ਹਾਲਤ ਨਹੀਂ ਸੀ ਜਿਹੜੀ ਹੁਣ ਹੈ ਹੁਣ ਲੋਕੀ ਪੈਸੇ ਦੇ ਮਗਰ ਦੌੜ ਆ ਤੇ ਪੈਸਾ ਹਰੇ ਕੋਈ ਵਾਧੂ ਆ ਸਮਝਣ ਵਾਲੇ ਹੋਣਗੇ ਨਾ ਉਹ ਕਹਿੰਦੇ ਸਾਡੇ ਨੇ ਕਰ ਕੀ ਰਿਹਾ ਹੈ ਲੋਕਾਂ ਨੇ ਕੰਮ ਨਹੀਂ ਦੇਖਣੇ ਲੋਕਾਂ ਨੂੰ ਲੋਕਾਂ ਤਾਂ ਨਾਲ ਫਰੀ ਦਾਲ ਤੇ ਲਾਤਾ ਆਟੇ ਤੇ ਲਾਤਾ ਸਾਡਾ ਪਾਣੀ ਜਿਹੜਾ ਉੱਧੜ ਗਿਆ ਕਿਉਂਕਿ ਜਿਹੜਾ ਜਾਂਦਾ ਨਹੀਂ ਛੱਡ ਕੇ ਘਰ ਨੂੰ ਆ ਕੇ ਪੰਥਿਕ ਮੁੱਦੇ ਪੰਥਿਕ ਚਲੋ ਬਾਪੂ ਜੀ ਆਪਾਂ ਇੱਕ ਨਿੱਕੀ ਜੀ ਗੱਲ ਪੰਥਿਕ ਮੁੱਦੇ ਲੋਕਾਂ ਨੂੰ ਵੋਟ ਪਾਉਣ ਲੱਗਿਆਂ ਪ੍ਰਭਾਵਿਤ ਕਰਨਗੇ ਅਮਰਤਪਾਲ ਨਹੀਂ ਬਿਲਕੁਲ ਨਹੀਂ ਕਰਨਗੇ ਇਹ ਸਾਫ਼ ਹੈ ਕਿਉਂ ਨਾ ਕਰਨ ਕਿਉਂ ਨਹੀਂ ਕਰਦੇ ਸਿੱਖ ਬੋਹ ਗਿੰਤੀ ਹੈ ਪੰਜਾਬ ਦੀ ਇਹ ਗੱਲ ਸੁਣੀ ਇਹ ਬੋਹ ਗਿੰਤੀ ਇਹ ਹੈ ਅੱਜ ਕੱਲ ਸੋਸ਼ਲ ਮੀਡੀਆ ਦਾ ਵਰਤ ਪਤਾ ਲੋਕ ਜਾਣਦੇ ਆ ਕਿ ਬਾਦਲ ਨੇ ਕੀ ਕੀਤਾ ਤੇ ਕੈਪਟਨ ਨੇ ਕੀ ਕੀਤਾ ਤੇ ਕਾਂਗਰਸ ਨੇ ਕੀ ਕੀਤਾ ਕਾਂਗਰਸ ਸਾਡਾ ਮੈਂ ਕਹੇ ਮੇਰਾ ਨਹੀਂ ਕਹੂੰਗਾ ਸਾਡੀ ਕੌਮ ਦਾ ਅਕਾਲ ਤਖਤ ਆ ਹੋਰ ਉਹ ਤਾਂ ਜਿਹੜੇ ਕੋਈ ਬੰਦੇ ਜ਼ਮੀਰ ਜਾਗਦੀ ਵਾਲੇ ਹੋਣਗੇ ਨਾ ਉਹ ਨਾ ਭੁੱਲਣਗੇ ਸਾਡੇ 84 ਚ ਦੰਗੇ ਹੋਏ ਠੀਕ ਹੈ ਨਾ ਉਹਨਾਂ ਨੂੰ ਸਜ਼ਾ ਨਹੀਂ ਮਿਲੀਆਂ ਤੇ ਸਾਡੇ ਜਿਹੜੇ 40 40 ਸਾਲ ਤੋਂ ਤੇ 30 30 ਸਾਲ ਤੋਂ ਜਿਹੜੇ ਕੈਦੀ ਨੇ ਅਜੇ ਅੰਦਰ ਬੈਠੇ ਆ ਇਹ ਚੀਜ਼ਾਂ ਲੋਕ ਸੋਚਣਗੇ ਡਬਲ ਹੈ ਨਹੀਂ ਕੰਨੇ ਲੋਕ ਨਹੀਂ ਸੋਚਦੇ ਲੋਕਾਂ ਨੂੰ ਇਹ ਨਹੀਂ ਲੋਕ ਸਿਰਫ ਫਰੀ ਆਟਾ ਦਾਲ ਚ ਵੜ ਗਏ ਤੇ ਫਰੀ ਬਿਜਲੀ ਦੇ ਬਿੱਲਾਂ ਚ ਵੜ ਗਏ ਤੇ ਸਾਨੂੰ ਆ ਕੁਛ ਮੁਕਤੀ ਹੈ ਅਸੀਂ ਜਾਣੇ ਬਟਨ ਛੱਡ ਲੈਨੇ ਲੋਕਾਂ ਨੂੰ ਕਿਸੇ ਨਾਲ ਵੈਲਫੇਅਰ ਸਕੀਮਾ ਨਹੀਂ ਹੋਣੀਆਂ ਚਾਹੀਦੀ ਹੈ ਨਹੀਂ ਇਹ ਨਹੀਂ ਹੋਣੀਆਂ ਚਾਹੀਦੀ ਲੋਕਾਂ ਨੂੰ ਰੋਜ਼ਗਾਰ ਦਿਓ ਬਾਹਰੋਂ ਤੁਸੀਂ ਬੰਦੇ ਰੱਖਿਓ ਉਹਨਾਂ ਨੂੰ ਤੁਸੀਂ ਪਹਿਲਾਂ ਆ ਦੇ ਪੰਜਾਬ ਨੂੰ ਪਹੜ ਦਿਓ ਪੰਜਾਬ ਦੇ ਵਿੱਚ ਜਿਹੜੀ ਅਸੀਂ ਹਿਮਾਚਲ ਚ ਜਾ ਕੇ ਨਹੀਂ ਕੁਝ ਕਰ ਸਕਦੇ ਰਾਜਸਥਾਨ ਚ ਜਾ ਕੇ ਕਿਤੇ ਨਹੀਂ ਜਾ ਕੇ ਕੁਝ ਲੈ ਸਕਦੇ ਤੇ ਇੱਥੇ ਪੰਜਾਬ ਦੇ ਵਿੱਚੋਂ ਜਿਹੜਾ ਮਰਜ਼ੀ ਆ ਕੇ ਹਿਮਾਚਲ ਸਾਰਾ ਚੰਡੀਗੜ੍ਹ ਤੇ ਬੈਠਾ ਹਰਿਆਣਾ ਸਾਰਾ ਚੰਡੀਗੜ੍ਹ ਤੇ ਬੋਲਦੇ ਵੀ ਜੇ ਅਸੀਂ ਬਾਹਰਲੇ ਬੰਦੇ ਇੱਥੇ ਇਨਵੈਸਟਰ ਇਨਵੈਸਟਰ ਨਾ ਆਉਣਗੇ ਤੇ ਜ਼ਮੀਨਾਂ ਦੇ ਰੇਟ ਘਟ ਜਾਣਗੇ ਕਿਉਂ ਤੇ ਜਦੋਂ ਕਿਵੇਂ ਨਹੀਂ ਨਹੀਂ ਸਾਡੇ ਬੰਦੇ ਜਦੋਂ ਸਾਡੇ ਲੋਕ ਹੀ ਮਤਲਬ ਆ ਕਮਾਈ ਲੱਭ ਕੇ ਕਰਨ ਉਹਨਾਂ ਨੂੰ ਖੇਤੀ ਦੀ ਕਮਾਈ ਆਉਂਦੀ ਹੈ ਉਧਰੋਂ ਸਾਧਨ ਮਿਲਦੇ ਨੇ ਕੰਮ ਕਰਨ ਨੂੰ ਮਿਲਦੀਸ ਕੰਮ ਕਰਨ ਨੂੰ ਸਾਡੇ ਆਪ ਦੇ ਤਾਂ ਜਿਹੜੇ ਜਵਾਗ ਨੇ ਉਧਰ ਨਸ਼ਿਆਂ ਚ ਤੁਰੇ ਜ ਦਰ ਜਿੰਨੀ ਕਮਜ਼ੋਰ ਸਾਡੀ ਆ ਪੜ੍ਹਾਈ ਕੀਤੀ ਹੈ ਨਾ ਉਹਨੇ ਕਿਸੀ ਕੋਈ ਚੀਜ਼ ਨਹੀਂ ਆਮ ਆਦਮੀ ਪਾਰਟੀ ਦਾ ਸਿੱਖਿਆ ਦੇ ਸੇਧ ਦੇ ਉਹਨਾਂ ਦੇ ਮੇਨ ਮੁੱਦੇ ਸੀ ਕਿ ਜਿੰਨੇ ਮਤਲਬ ਸਰਕਾਰੀ ਸਕੂਲ ਘਟ ਘਟਾ ਹੈ ਤੇ ਪ੍ਰਾਈਵੇਟ ਸਕੂਲ ਜਾਦੇ ਹੈ ਪ੍ਰਾਈਵੇਟ ਸਕੂਲ ਲੁੱਟ ਕਰ ਰਿਹਾ ਸਾਡੇ ਲੋਕ ਕਹਿੰਦੇ ਵੀ ਸਾਡਾ ਬੱਚਾ ਪੜ੍ਹੇ ਪ੍ਰਾਈਵੇਟ ਸਕੂਲ ਚ ਪਾਵੇਂ ਬੱਚਾ ਤੁਹਾਡਾ ਨਸ਼ੇ ਚੱਕ ਜਵੜੇ ਕੋਈ ਪਰਵਾਹ ਨਹੀਂ ਹੈ ਪਰ ਸਾਡਾ ਬੱਚਾ ਵਧੀਆ ਸਕੂਲ ਚ ਪੜ੍ਹਨਾ ਚਾਹੀਦਾ ਉਹਨੂੰ ਮਤਲਬ ਆਦੇ ਇਤਿਹਾਸ ਨਾਲ ਕੋਈ ਮਤਲਬ ਨਹੀਂ ਹੈ ਬੱਚਾ ਸਾਡਾ ਸਕੂਲ ਚ ਵਧੀਆ ਪੜ੍ਹਨਾ ਚਾਹੀਦਾ ਤੇ ਅਸਲੀ ਸਕੂਲ ਚ ਪੜਾਈਆਂ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਚ ਪੜਾਈਆਂ ਹੈਗੀਆਂ ਜਿਹੜੇ ਇੰਗਲਿਸ਼ ਪ੍ਰਾਈਵੇਟ ਸਕੂਲ ਨੇ ਉਹਨਾਂ ਚ ਲੁੱਟਾਂ ਨੇ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਜਿਵੇਂ ਆਪਾਂ ਜਾਣਦੇ ਆ ਕਿ ਲੋਕ ਸਭਾ ਚੋਣਾਂ ਆ ਰਹੀਆਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਪੰਜਾਬ ਦੇ ਸਾਰੇ ਹੀ ਲੀਡਰ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਤੇ ਪੰਜਾਬ ਦੇ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਲੋਕ ਦੋਸਤੋ ਕੁਝ ਲੀਡਰਾਂ ਤੋਂ ਦੁਖੀ ਵੀ ਨੇ ਤੇ ਕੁਝ ਲੀਡਰਾਂ ਤੋਂ ਖੁਸ਼ ਵੀ ਨੇ ਜੋ ਵੀ ਦੋਸਤੋ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਬਾਪੂ ਨੇ ਆਪਣੇ ਵਿਚਾਰ ਰੱਖੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਬਤੁਬਤ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਨ ਤੇ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ